ਨਸ਼ੇ ਵੀ ਬਹੁਤ ਵੱਧ ਗਏ ਕਿ ਸਾਡਾ ਬੱਚਾ ਵਿਗੜੇ ਨਾ, ਉਹਦੀ ਸੰਗਤ ਨਾ ਮਾੜੀ ਹੋ ਜਾਵੇ, ਇਹਦੇ ਲਈ ਕੀ ਕੀਤਾ ਜਾ ਸਕਦਾ?
ਬਿਲਕੁਲ। ਦੇਖੋ, ਓਵਰਆਲ ਵੈਸੇ ਅਗਰ ਤਾਂ ਮੇਲ ਚਾਈਲਡ ਹੈ ਤਾਂ ਤੁਸੀਂ ਦੇਖੋ, ਮੇਲ ਚਾਈਲਡ ਨੂੰ ਜੋਤਿਸ਼ ਦੇ ਵਿੱਚ ਅਸੀਂ ਕੇਤੂ ਨਾਲ ਰਿਲੇਟਡ ਕਾਊਂਟ ਕਰਦੇ ਹਾਂ।
ਅੱਛਾ।
ਤੁਹਾਡੇ ਨੋਟਿਸ ਦੇ ਵਿੱਚ ਹੋਏਗੀ ਇਹ ਚੀਜ਼ ਕਿ ਕਿਸੇ ਟਾਈਮ ਦੇ ਵਿੱਚ ਡੌਗਸ ਨੂੰ ਘਰ ਆਮ ਰੱਖਿਆ ਜਾਂਦਾ ਸੀਗਾ, ਜਾਂ ਡੌਗਸ ਕਿ ਜੇ ਕੋਈ ਗਲੀ ਦੇ ਵਿੱਚ ਕੋਈ ਕੁੱਤਾ ਆ ਗਿਆ ਜਾਂ ਕੋਈ ਡੌਗ ਆ ਗਿਆ ਤਾਂ ਉਹਦੇ ਵਾਸਤੇ ਐਕਸਟਰਾ ਰੋਟੀ ਬਣਾ ਕੇ ਰੱਖੀ ਜਾਂਦੀ ਸੀ ਜਾਂ ਉਹਨੂੰ ਕੋਈ ਨਾ ਕੋਈ ਟਰੀਟ ਕੀਤਾ ਜਾਂਦਾ ਸੀਗਾ।
ਹਾਂ ਹਾਂ।
ਅੱਜ ਦੀ ਡੇਟ ਸਾਡੀ ਦੌੜ ਭੱਜ ਇੰਨੀ ਹੋ ਗਈ ਕਿ ਅਸੀਂ ਇਹਨਾਂ ਚੀਜ਼ਾਂ 'ਚ ਫੇਥ ਹੀ ਨਹੀਂ ਕਰ ਪਾ ਰਹੇ ਜਾਂ ਓਨਾ ਟਾਈਮ ਨਹੀਂ ਕਿ ਇਸ ਚੀਜ਼ ਤੇ ਫੋਕਸ ਕਰ ਪਾਈਏ। ਅਗਰ ਕਿਸੇ ਦਾ ਮੇਲ ਚਾਈਲਡ ਸੈਟਲ ਨਹੀਂ ਹੋ ਰਿਹਾ, ਤੁਸੀਂ ਘਰ ਡੌਗ ਰੱਖ ਲਓ, ਉਹਦੇ ਗਲੇ ਦੇ ਵਿੱਚ ਇੱਕ ਯੈਲੋ ਕਲਰ ਦਾ ਪਟਾ ਹਮੇਸ਼ਾ ਪਾ ਕੇ ਰੱਖੋ, ਠੀਕ ਹੈ। ਨਹੀਂ ਰੱਖ ਸਕਦੇ ਤਾਂ ਘੱਟ ਤੋਂ ਘੱਟ ਜਿਹੜੇ ਤੁਹਾਡੇ ਗਲੀ ਦੇ ਜਾਂ ਮੁਹੱਲੇ ਦੇ ਵਿੱਚ ਕੋਈ ਆਉਣ ਜਾਣ ਵਾਲਾ ਕੋਈ ਡੌਗ ਹੋਵੇ ਤਾਂ ਉਹਨੂੰ ਤੁਸੀਂ ਕੋਈ ਵੀ ਫੀਡ ਵਗੈਰਾ ਪਾਉਂਦੇ ਰਹੋ, ਦੁੱਧ, ਦਹੀਂ, ਲੱਸੀ ਨੂੰ ਛੱਡ ਕੇ। ਤਾਂ ਜਿਹੜਾ ਮੇਲ ਚਾਈਲਡ ਉਹਦੀ ਹੌਲੀ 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 ਸੈਟਿੰਗ ਹੁੰਦੀ ਜਾਏਗੀ।
ਦਹੀਂ ਲੱਸੀ ਦਾ ਕੀ ਹੈਗਾ?
ਦੇਖੋ, ਕੇਤੂ ਨੂੰ ਅਸੀਂ ਡੌਗ ਕਾਊਂਟ ਕਰਦੇ ਹਾਂ। ਕੇਤੂ ਹਮੇਸ਼ਾ ਚੰਦਰਮਾ ਨੂੰ ਗ੍ਰਹਿਣ ਲਗਾਉਂਦਾ ਹੈ, ਵਾਈਟ ਚੀਜ਼ ਚੰਦਰਮਾ ਹੁੰਦੀ ਹੈ।
ਠੀਕ ਹੈ।
ਹਾਲਾਂਕਿ ਦਹੀਂ ਨੂੰ ਕਿਸੇ ਵੇਲੇ ਅਸੀਂ ਸ਼ੁੱਕਰ ਨਾਲ ਵੀ ਰਿਲੇਟਡ ਕਾਊਂਟ ਕਰਦੇ ਹਾਂ, ਪਰ ਫਿਰ ਵੀ ਇਫੈਕਟ ਚੰਦਰਮਾ ਤੇ ਉਸ ਚੀਜ਼ ਦਾ ਜਾਂਦਾ ਹੈ।